ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ayershar ਦੀ ਵੈੜ ਤਾਜੀ ਸੂਈ ਸਵਾਈ ਇਹ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਵੈੜ ਕਾਹਦੀ ਹੈ, ਨਗੀਨਾ ਹੀ ਹੈ ਜਮਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9776 ਜੀ 21161 ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੇ ਆਪਾਂ ayershar ਵੱਛੀ ਦੇਖੀ ਜਾਂਦੇ ਹਾਂ, ਸੂਆ ਬਾਈ ਜੀ ਕਿਹੜਾ ਸੂਆ?
ਵੀਰੇ ਵੱਛੀ ਦੂਸਰਾ ਸੂਆ ਸੂਈ ਹੈ ਜੀ।
ਜੈਨੂਅਨ ਦੂਜਾ ਸੂਆ, ਬਲੱਡ ਚ ਆ ਜਾਵਾਂ ਹਨਾ।
ਹਾਂ, ਇਹਦੇ ਨਾਲ ਦੂਜਾ ਸੂਆ, ਜਵਾਨੀ ਵਾਲੀ ਵੱਛੀ ਹੈ ਜੀ।
ਟਾਈਮ ਕਿੰਨਾ ਹੋਇਆ ਸੂਈ ਨੂੰ?
ਇਹਨੂੰ ਅੱਜ ਤੀਸਰਾ ਦਿਨ ਹੈ ਜੀ।
ਬੱਚਾ ਆ ਗਿਆ ਮਗਰ ਜਰਸੀ ਦੇ ਕੈਟਾਗਰੀ ਚ ਹਨਾ।
ਜਰਸੀ ਦੀ ਵੱਛੀ ਦਿੱਤੀ ਹੈ ਜੀ।
ਠੀਕ ਹੈ, ਤੇ ਜੇਰ ਜਪਾ ਓਕੇ ਆ?
ਹਾਂ, ਜੇਰ ਵਗੈਰਾ ਦੀ ਗਾਰੰਟੀ ਹੈ ਜੀ ਆਪਣੀ।
ਆਪਣੇ ਘਰੇ ਸੂਈ ਸੂਈ ਵੀ ਲੈ ਕੇ ਆਏ?
ਨਹੀਂ, ਆਪਾਂ ਸੂਈ ਹੋਈ ਲੈਤੀ ਹੈ ਜੀ, ਹੈ ਗਾਰੰਟੀ ਹੈ ਆਪਣੀ, ਵਧੀਆ ਤਸੱਲੀਦਾਰ ਘਰੋਂ ਆਈ ਹੋਈ।
ਠੀਕ ਹੈ, ਦੁੱਧ ਕਿੰਨਾ ਕੁ ਹੁਣ ਸਟਾਰਟਿੰਗ ਵਾਲਾ?
ਦੁੱਧ ਵੀਰੇ ਬੌਲਿਓਂ ਖਾਲੀ ਹੁੰਦੀ ਦਾ ਸਟਾਰਟ ਇਹਦਾ 15 ਕਿਲੋ ਤੋਂ ਬਾਹਰ ਆ, 16 ਹੋਊ, 15 ਮੰਨ ਲਏ ਬੰਦਾ।
ਕਹਿਣ ਦਾ ਭਾਵ 7.5 ਡੱਬੇ ਟਾਈਮ ਦੇ, ਟਾਈਮ ਤੋਂ ਟਾਈਮ ਦੋ ਟਾਈਮ ਚੋਲੂ।
ਇੱਕ ਟਾਈਮ ਦੇ ਪਵਾ ਦੇਣਾ। ਹਾਂ ਜੀ ਹਾਂ, ਧਾਰਾਂ ਵਗੈਰਾ ਦੀ ਇੱਕ ਨੰਬਰ ਹੈ ਜੀ।
ਠੀਕ ਹੈ, ਧਾਰਾਂ ਧੂਰਾਂ ਇੱਕ ਨੰਬਰ ਆ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚਵਾਈ ਪੂਰੀ ਮੋਟੀ ਮੋਟੀ ਆ, ਸਾਫ ਰੂੰ ਵਰਗੀ ਜਮਾ।
ਸਵਾਦ ਹੁੰਦੀ ਹੈ ਚੋਣ ਦਾ ਢਿੱਲੋਂ, ਥੱਲਿਓਂ ਨਹੀਂ ਆਪਣੀ ਕੋਈ ਬੈਠ ਦੇ ਉੱਠੂ।
ਠੀਕ ਹੈ, ਤੇ ਮਗਰ ਥਾਂ ਧਾਰਾਂ ਮਾਰਦੀ। ਸੋ ਚਵਾਈ ਦੇਖੋ ਜਮਾ ਮੋਟਾ ਮੋਟਾ ਚੋਣਾ ਜਮਾ ਹਨਾ, ਸਾਫ ਸੁਥਰਾ ਤੇ ਨਿਆਣਾ ਪਾ ਕੇ ਵਧੀਆ ਬੱਚਾ ਚੜਦੇ ਆ।
ਹਾਂ ਜੀ ਹਾਂ,
ਧਾਰਾਂ ਪਾ ਮਾਰ ਕੇ ਦਿਖਾਤੀਆਂ ਇਹਦੀਆਂ। ਛੱਡੀ ਮਾੜੇ ਥਣ ਦੇਖੇ ਕਿਹੇ ਜੇ।
ਦੇਖ ਥਣ ਕੈਸਾ ਜੋਸ ਮਾਰਿਆ, ਲਾਲੀ ਵਾਲਾ ਥਾਨਾ ਜਮਾ।
ਸੋ ਥਣ ਦੇਖੋ ਮੁੱਠੀ ਵਾਲਾ ਸੋਹਣਾ ਥਣ। ਨਿਆਣਾ ਖੋਲ ਦੇ। ਕਿੰਨੀ ਐਵਰੇਜ ਲਾ ਕੇ ਚੱਲੇ, ਦੁੱਧ ਕਿੱਥੇ ਚੱਲੂਗੀ ਇਹ?
ਵੀਰੇ 20 ਕਿਲੋ ਤੋਂ ਬਾਹਰ ਦੁੱਧ ਦਊ, 22 23 ਕਿਲੋ ਵੱਛੀ ਦੁੱਧ ਦੇ ਦਊ।
ਕਹਿਣ ਦਾ ਭਾਵ 20 ਤੋਂ ਪਾਰ ਤੇ ਕੁਛ ਫੈਟ ਵਾਲੇ ਗੁਣ ਵੀ ਆਉਣਗੇ ਜੇ।
ਹਾਂ ਜੀ ਹਾਂ, 5-0 ਫੈਂਟ ਆਊ ਜੀ ਇਹਦੀ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਇਹਦਾ ਵਾਜਬ ਜਾਂ 85,000 ਰੁਪਏ ਹੀ ਦੇ ਦਾਂਗੇ ਜੀ, ਮਾਨਤਾਨ ਕਰ ਦਾਂਗੇ, ਕੋਈ ਨਾ ਕਰ ਦਾਂਗੇ।
ਮਾਨ ਤਾਨ ਹੋ ਜਾਊਗਾ, ਤੋਰ ਦੇ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਦੂਜਾ ਸੂਆ ਸੂਈ ਸਵਾਈ ਤੇ ਕਿਆ ਬਾਤ ਆ, ਕੱਦ ਕਾਠ ਵਾਲੀ ਬੈੜ ਆ ਜਮਾ।
ਫੁੱਲ ਵੇਟ ਵਾਲੀ ਆ, ਫੁੱਲ ਹਾਈਟ ਵਾਲੀ ਆ, ਕੋਈ ਛੋਟੀ ਨਾ ਮੰਨੇ ਵੀਰੇ।
15 ਲੀਟਰ ਦੁੱਧ ਇਸ ਵਕਤ ਮੇਰੇ ਨਾਲ ਹਾਜ਼ਰ ਆ ਤੇ 20 ਤੋਂ ਪਾਰ ਪਾਰ ਚੱਲੂਗੀ ਜਮਾ।
ਹਾਂ ਜੀ ਹਾਂ, ਬੜੇ ਆਰਾਮਦਾਰੀ ਦੇ ਨਾਲ 22 23 ਕਿਲੋ ਦੁੱਧ ਦੇਊਗੀ।
ਸੋ ਥਣ ਦੇਖੋ ਬੈੜ ਨੇ ਕਿਹੋ ਜਿਹਾ ਕੱਢਿਆ, ਬੱਚਾ ਲਾ ਕੇ ਹੁਣ ਪਸਮਾਈ ਵੀ ਆ ਜਮਾ ਤੇ ਮੁੱਠੀ ਮੁੱਠੀ ਵਾਲਾ ਚੋਣਾ ਜਮਾ, ਸੀਲ ਠੰਡੀ ਆ। ਮਗਰ ਇਹਦੇ ਆ ਗਈ ਜਰਸੀ ਨਸਲ ਚ ਵੱਛੀ।
ਓਰੀਜਨਲ ਵੱਛੀ ਜਰਸੀ ਦੀ।
ਰੇਟ ਆ ਗਿਆ 85,000 ਹਨਾ, ਮਾਨ ਤਾਨ ਕਰ ਦਾਂਗੇ।
ਹਾਂ, ਕੋਈ ਨਾ ਮਾਨਤਾਨ ਕਰਕੇ ਜਿਹੜਾ ਵੀਰੇ ਆ ਗਿਆ ਰੀਝ।
ਸੋ ਧਾਰਾਂ ਫਿਰ ਭਾਵੇਂ ਦੋ ਜਣੇ ਬਹਿ ਕੇ ਮਾਰੀ ਚਲੋ ਹਨਾ।
ਕੋਈ ਨਿਆਣਾ ਜਿਹੇ ਉਹ ਆਪਾਂ ਨਿਆਣਾ ਪਹਿਲਾਂ ਐ ਪਤਾ ਸੀ ਵੀ ਕਈ ਵਿੱਚ ਬੰਦੇ ਵਹਿਮ ਮੰਨਦੇ ਆਪਣੇ ਪੰਜਾਬ ਵਾਲੇ ਵੀ ਨਿਆਣਾ ਨਹੀਂ ਪਵਾਉਂਦੀ ਹੈਗੀ।
ਠੀਕ ਆ। ਸੋ ਆਹ ਨਜ਼ਾਰੇਦਾਰ ਆ, ਕੋਈ ਭੂਰ ਸਰਲਾ ਨਹੀਂ, ਇਹੋ ਜਿਹੀ ਵੇੜ ਸਵਾਦ ਦਿੰਦਾ ਜੇ ਆਪਾਂ ਵਿਸ਼ਵਾਸ ਕਰਕੇ ਬੰਦੇ ਦੇ ਲੈਂਦੇ ਆ।
ਹਾਂ, ਮੁੱਠੀ ਵਾਲਾ ਥਣ ਲੱਗਿਆ ਐਨ, ਬੇਫਿਕਰ ਹੋ ਕੇ ਆ ਜੇ ਕੋਈ ਮਰਜ਼ੀ।
ਸੋ ਜਾਇਜ਼ ਗੱਲ ਆ ਤੇ ਬਸ ਠੀਕ ਆ, ਓਕੇ ਛੱਡ ਦੇ। ਸੋ ਥਾਣ ਤੁਹਾਨੂੰ ਦੇਖੋ ਬੈਠ ਨੇ ਕਿਹੋ ਜਿਹਾ ਕੱਢਿਆ, ਦੋ ਜਣੇ ਬਹਿ ਕੇ ਚੋਂਦੀ ਆ, ਚੋਂਦੀ ਉਹ ਫਿਰ 20 ਤੋਂ ਗਾਹਾਂ ਜਾਂਦੀਆਂ ਹੈਗੀਆਂ।
ਫਿਟਿੰਗ ਵਾਲਾ ਲੇਵਾ ਬੰਦਾ 10 ਸੂਏ ਚੋਲੇ।
ਠੀਕ ਹੈ, ਬਾਕੀ ayershar ਆਪਾਂ ਨੂੰ ਪਤਾ ਵੀ ਬਹੁਤ ਘੱਟ ਮਿਲਦੀ ਹੈਗੀ।
ਹਾਂ, ਬਹੁਤ ਰੇਅਰ ਮਿਲਦੀ ਹੈ ਵੀਰੇ।
ਠੀਕ ਹੈ, 9779611161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।